ਸਪਲਾਈ ਮੋਟਰਾਂ ਦੀ ਯਕਦਮ ਅੱਧੀ ਕਰ ਦਿੱਤੀ ਗਈ ਹੈ, ਜਿਹਦੇ ਨਾਲ ਮੱਕੀ ਦੀ ਔਰ ਵੇਲਾਂ ਜਿਹੜੀਆਂ ਲੱਗੀਆਂ, ਉਹ ਫਸਲ ਬਿਲਕੁਲ ਫਲ ਦੇ ਉੱਤੇ ਹੈ, ਜਿਹਦਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ। ਉਸ ਨੂੰ ਲੈ ਕੇ ਅਸੀਂ ਬਿਜਲੀ ਦਫ਼ਤਰ ਆਏ ਸੀਗੇ ਤੇ ਐਸਈ ਸਾਹਿਬ ਤਾਂ ਮਿਲੇ ਨਹੀਂ। ਅਸੀਂ ਐਕਸੀਅਨ ਸਾਹਿਬ ਨੂੰ ਜਿਹੜਾ ਆਪਣਾ ਮੰਗ ਪੱਤਰ ਦਿੱਤਾ ਹੈ ਔਰ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਜੇ ਤੁਸੀਂ ਪਹਿਲਾਂ ਜਿਹੜੀ ਬਿਜਲੀ ਦਿੱਤੀ ਆ ਜਾਂ ਜਿਹੜਾ ਅਸੀਂ ਧਰਤੀ ਹੇਠੋਂ ਪਾਣੀ ਫਸਲ ਨੂੰ ਪਾਲਣ ਲਈ ਕੱਢਿਆ ਹੈ, ਉਹ ਬਿਲਕੁਲ ਵਿਅਰਥ ਜਾਊਗਾ ਜੇ ਹੁਣ ਫਸਲ ਸਿਰੇ ਨਹੀਂ ਚੜ੍ਹਦੀ। ਸੋ ਉਹਨਾਂ ਨੂੰ ਸਿਰਫ ਹਫ਼ਤੇ 10 ਦਿਨ ਦੀ ਗੱਲ ਹੈ, ਉਹਨਾਂ ਨੂੰ ਕਹਿ ਕੇ ਆਏ ਕਿ ਸਾਨੂੰ ਜਿਹੜੀ ਆ ਉਹ ਬਿਜਲੀ ਜ਼ਰੂਰੀ ਦਿੱਤੀ ਜਾਵੇ 8 ਘੰਟੇ, ਤੇ ਅਗਰ ਨਹੀਂ ਕਰਦੇ, ਕੋਈ ਸਾਡੇ ਕੋਲ ਸਮਾਂ ਨਹੀਂ ਹੈ, ਫਿਰ ਅਸੀਂ ਇੱਕ ਅੱਧਾ ਦਿਨ ਵੇਟ ਕਰਾਂਗੇ। ਫਿਰ ਸਾਨੂੰ ਕਿਸਾਨਾਂ ਨੂੰ ਆਪਣੀ ਫਸਲ ਬਚਾਉਣ ਲਈ ਸੜਕਾਂ 'ਤੇ ਉਤਰਨਾ ਪਊਗਾ, ਕਿਉਂਕਿ ਫਸਲ ਜਿਹੜੀ ਐਨ ਬਿਲਕੁਲ ਫਲ 'ਤੇ ਪਹੁੰਚੀ ਆ, ਹੁਣ ਪਾਣੀ ਦੇਣਾ ਉਹਨੂੰ ਬਹੁਤ ਜ਼ਰੂਰੀ ਹੈ। ਪਹਿਲਾਂ ਪਾਣੀ ਕਿਤੇ ਘੱਟ ਵੀ ਲੱਗਦਾ, ਸਰ ਸਕਦਾ ਸੀ, ਪਰ ਹੁਣ ਸਾਰਾ ਕੁਛ ਆਪਾਂ ਖਰਚੇ ਕੀਤੇ ਫਸਲ 'ਤੇ ਟੋਟਲੀ। ਹੁਣ ਜਦੋਂ ਆਪਣੀ ਕਹਿ ਲਓ ਵੀ ਘਰ ਦਾਣੇ ਆਉਣ ਵਾਲੇ ਆ ਜਾਂ ਜੇਬ 'ਚ ਪੈਸੇ ਆਉਣ ਵਾਲੇ ਆ, ਹੁਣ ਫਸਲ ਜਿਹੜੀ ਆ ਉਹ ਬਿਲਕੁਲ ਸਿਰੇ 'ਤੇ ਗਈ ਆ। ਉਹ ਸਾਡੀ ਸਾਂਭਣੀ ਬਣਦੀ ਆ। ਕਿਸਾਨ ਦਾ ਜਿਹੜਾ ਬਹੁਤ ਵੱਡਾ ਖਰਚ ਹੋਇਆ, ਠੇਕੇ ਦੇਣੇ ਆ, ਖਾਦਾਂ ਪਾਈਆਂ, ਸਪਰੇਆਂ ਕੀਤੀ, ਪਾਣੀ ਜਿਹੜਾ ਸਭ ਤੋਂ ਵੱਡੀ ਗੱਲ ਆ, ਪੰਜਾਬ ਦੀ ਧਰਤੀ ਦੇ ਹੇਠੋਂ ਜਿਹੜਾ ਅਸੀਂ ਉਹ ਸਾਰਾ ਵਿਅਰਥ ਹੈ ਜੇ ਹੁਣ ਸਾਨੂੰ ਬਿਜਲੀ ਨਹੀਂ ਦਿੱਤੀ। ਸੋ ਅਸੀਂ ਅੱਜ ਬੇਨਤੀ ਕਰਨ ਆਏ ਸੀ, ਜੇ ਸਾਡੀ ਬੇਨਤੀ ਨੂੰ ਪ੍ਰਵਾਨ ਕਰ ਲੈਣਗੇ, ਸਾਨੂੰ ਬੜੀ ਉਮੀਦ ਹੈ, ਅਫਸਰ ਚੰਗੇ ਆ, ਪਰ ਜੇ ਨਹੀਂ ਤਾਂ ਅਸੀਂ ਇੱਕ ਅੱਧਾ ਦਿਨ ਦੇਖ ਕੇ ਫਿਰ ਸਾਨੂੰ ਸੜਕਾਂ 'ਤੇ ਉਤਰਨਾ ਪਊਗਾ, ਕਿਉਂਕਿ ਫਸਲ ਬਚਾਉਣੀ ਬਹੁਤ ਜ਼ਰੂਰੀ ਹੈ। ਧੰਨਵਾਦ।
ਸੋ ਧੰਨਵਾਦ ਭਾਜੀ ਸਾਰਿਆਂ ਦਾ। ਸੋ ਪੂਰੀ ਜਥੇਬੰਦੀ ਦਾ, ਜਿਹੜੀ ਜਥੇਬੰਦੀ ਅੱਜ ਪਹੁੰਚੀ ਆ, ਸੋ ਮੰਗ ਪੱਤਰ ਦਿੱਤਾ ਗਿਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ।